ਕਿਸਾਨ ਅਤੇ ਵਿਧਾਇਕ ਹੋਏ ਆਹਮੋ-ਸਾਹਮਣੇ। ਕਿਸਾਨਾਂ ਨੇ ਵਿਧਾਇਕ ਦਹੀਆ ਤੇ ਲਗਾਏ ਗੰਭੀਰ ਦੋਸ਼। ਵਿਧਾਇਕ ਨੇ ਸਾਰੇ ਦੋਸ਼ਾਂ ਨੂੰ ਸਿਰੇ ਤੋਂ ਨਕਾਰਿਆ। ਤਾਰੋਂ ਪਾਰ ਵਾਲੀ ਜ਼ਮੀਨ ਨੂੰ ਲੈ ਕੇ ਕਿਸਾਨਾਂ ਅਤੇ ਹਲਕਾ ਦਿਹਾਤੀ ਵਿਧਾਇਕ ਆਹਮੋ-ਸਾਹਮਣੇ ਨਜ਼ਰ ਆ ਰਹੇ ਹਨ। ਕਿਸਾਨਾਂ ਵੱਲੋਂ ਡੀਸੀ ਦਫ਼ਤਰ ਦੇ ਬਾਹਰ ਵਿਧਾਇਕ ਦੇ ਖਿਲਾਫ ਪੋਸਟਰ ਲਗਾ ਕੇ ਅਣਮਿੱਥੇ ਸਮੇਂ ਲਈ ਧਰਨਾ ਲਗਾ ਦਿੱਤਾ ਗਿਆ ਹੈ, ਜਿੱਥੇ ਪੋਸਟਰਾਂ ਤੇ ਵਿਧਾਇਕ ਦੇ ਖਿਲਾਫ ਪੈਸੇ ਦੀ ਮੰਗ ਨੂੰ ਲੈ ਕੇ ਅਤੇ ਉਸ ਦੇ ਰੇਪਿਸਟ ਸ਼ਬਦ ਲਿਖ ਕੇ ਰੋਸ ਜਤਾਇਆ ਜਾ ਰਿਹਾ ਹੈ। ਇਨ੍ਹਾਂ ਆਰੋਪਾਂ ਨੂੰ ਵਿਧਾਇਕ ਦਹੀਆ ਵੱਲੋਂ ਖਾਰਜ ਕਰ ਦਿੱਤਾ ਗਿਆ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਕਿਸਾਨ ਕਿਸੇ ਪਾਰਟੀ ਦੀ ਰਾਜਨੀਤੀ ਦੀ ਸ਼ਹਿ ਕਾਰਨ ਉਹਨਾਂ ਨੂੰ ਬਦਨਾਮ ਕਰ ਰਹੇ ਹਨ। ਲੰਮੇ ਸਮੇਂ ਤੋਂ ਤਾਰੋਂ ਪਾਰ ਪਈ ਸੈਂਕੜੇ ਏਕੜ ਸਰਕਾਰੀ ਜ਼ਮੀਨ ਵਿਵਾਦਾਂ ਵਿੱਚ ਦਿਖਾਈ ਦੇ ਰਹੀ ਹੈ। ਉਸ ਜ਼ਮੀਨ ਤੇ ਗਰੀਬ ਕਿਸਾਨ ਆਪਣੀ ਫਸਲ ਬੀਜ ਕੇ ਆਪਣਾ ਹੱਕ ਜਤਾ ਰਹੇ ਹਨ, ਲੇਕਿਨ ਪ੍ਰਸ਼ਾਸਨ ਵੱਲੋਂ ਤਿਆਰ ਹੋ ਜ਼ਮੀਨ ਤੇ ਫਸਲ ਕੱਟਣ ਤੇ ਰੋਕ ਲਗਾ ਦਿੱਤੀ ਗਈ ਹੈ। ਗੁੱਸੇ ਵਿੱਚ ਆਏ ਕਿਸਾਨਾਂ ਨੇ ਵਿਧਾਇਕ ਦਹੀਆ ਤੇ ਆਰੋਪ ਲਗਾਏ ਹਨ ਕਿ ਉਸ ਦੀ ਸ਼ਹਿ ਤੇ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ। ਕਿਸਾਨਾਂ ਨੇ ਵਿਧਾਇਕ ਤੇ ਆਰੋਪ ਲਗਾਉਂਦੇ ਹੋਏ ਦੱਸਿਆ ਕਿ ਆਪਣੇ ਬੰਦਿਆਂ ਨੂੰ ਜ਼ਮੀਨ ਤੇ ਕਬਜ਼ਾ ਕਰਵਾਉਣਾ ਚਾਹੁੰਦੇ ਹਨ ਅਤੇ ਪੈਸੇ ਦੀ ਮੰਗ ਵੀ ਕਰ ਰਹੇ ਹਨ। ਜਦੋਂ ਕਿਸਾਨਾਂ ਤੋਂ ਪੈਸੇ ਦੀ ਮੰਗ ਲੈਣ ਦਾ ਕੋਈ ਸਬੂਤ ਮੰਗਿਆ ਗਿਆ ਤਾਂ ਉਹ ਕੋਈ ਵੀ ਸਬੂਤ ਦੇਣ ਤੋਂ ਅਸਮਰੱਥ ਰਹੇ। ਵਿਧਾਇਕ ਨੇ ਕਿਹਾ ਹੈ ਕਿ ਕਿਸਾਨ ਉਹਨਾਂ ਨੂੰ ਕਿਸੇ ਸਿਆਸੀ ਪਾਰਟੀ ਦੀ ਸ਼ਹਿ ਤੇ ਬਦਨਾਮ ਕਰ ਰਹੇ ਹਨ। ਮੇਰੇ ਤੇ ਜਿੰਨੇ ਵੀ ਆਰੋਪ ਲੱਗੇ ਹਨ, ਉਹ ਸਭ ਬੇਬੁਨਿਆਦ ਤੇ ਝੂਠੇ ਹਨ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਮਐਲਏ ਦਹੀਆ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਅੱਜ ਜਿਹੜਾ ਮਸਲਾ ਕੀ ਸੀ, ਜਿਹੜਾ ਡੀਸੀ ਦਫ਼ਤਰ ਧਰਨਾ ਲਗਾਇਆ ਤੇ ਪੋਸਟਰ ਲਗਾਇਆ, ਕੀ ਕਾਰਨ?
ਕਾਰਨ ਵੇਖੋ ਜੀ, ਜੋ ਸਾਡਾ ਦੋਨਾ ਤੇਲੂਮਲ ਪਿੰਡ ਹੈ, ਜਿਹੜੀ 195 ਨੰਬਰ ਗੇਟ ਜੋ ਕੰਡਿਆਲੀ ਤਾਰ ਲੱਗੀ ਹੈ ਫੈਂਸਿੰਗ ਜ਼ੀਰੋ ਲਾਈਨ ਤੇ, ਉਸ ਤੋਂ ਅੱਗੇ ਦਰਿਆ ਆਉਂਦਾ, ਦਰਿਆ ਤੋਂ ਵੀ ਅੱਗੇ ਜ਼ਮੀਨ ਹੈ ਜਿਹੜੀ ਘੱਟੋ ਘੱਟ 950, 1000 ਕਿੱਲੇ ਦੇ ਏਕੜ ਤੇ ਜ਼ਮੀਨ ਦੇ ਲਾਗੇ ਲਾਗੇ ਜ਼ਮੀਨ ਉੱਥੇ ਹੈਗੀ ਆ। ਉਹ ਜ਼ਮੀਨ 'ਚ ਪਿੱਛੇ ਵੀ ਇੱਕ ਸਾਲ ਪਹਿਲਾਂ ਉਹ ਜ਼ਮੀਨ ਤੇ ਸਰਕਾਰ ਵੱਲੋਂ 44 ਲਗਾ ਦਿੱਤੀ ਗਈ ਸੀ। ਫਿਰ ਅਸੀਂ ਉਦੋਂ ਵੀ ਤੁਹਾਨੂੰ ਪਤਾ ਹੀ ਹੈ ਕਿ ਇੱਕ ਮਹੀਨਾ ਲਗਾਤਾਰ ਧਰਨਾ ਇੱਥੇ ਲਾਇਆ ਸੀ, ਭੁੱਖ ਹੜਤਾਲ ਤੇ ਸਾਡੇ ਲੋਕ ਬੈਠੇ, ਮਰਨ ਵਰਤ ਤੇ ਬੈਠੇ ਤਿੰਨ ਸਿੰਘ। ਤੇ ਫਿਰ ਉਹ ਇੱਕ ਮਹੀਨੇ ਬਾਅਦ ਫੈਸਲਾ ਹੋਇਆ, ਸਰਕਾਰ ਨੇ ਸਾਨੂੰ, ਅਦਾਲਤ ਨੇ ਸਾਨੂੰ ਦੇ ਦਿੱਤਾ ਉਹਦਾ ਸਟੇ ਦੇ ਦਿੱਤਾ ਸੀ। ਉਸ ਤੋਂ ਬਾਅਦ ਤੁਹਾਨੂੰ ਵੇਖੋ, ਉਦੋਂ ਬਾਅਦ ਪਾਣੀ ਆ ਗਿਆ। ਪਾਣੀ ਆ ਕੇ ਜਿਹੜੀ ਫਸਲ ਮਾੜੀ ਮੋਟੀ ਗਈ, ਸਾਰੀ ਤਬਾਹ ਹੋ ਗਈ। ਲੋਕਾਂ ਕਈਆਂ ਦੇ ਟਰੈਕਟਰ ਵੀ ਰੁੜ੍ਹ ਗਏ ਉੱਥੇ, ਬੇੜਾ ਜਿਹਾ ਬਣਾਇਆ 7-8 ਲੱਖ ਦਾ, ਉਹ ਵੀ ਰੁੜ੍ਹ ਗਿਆ ਤੇ ਲੋਕ ਇੰਨੇ ਪਰੇਸ਼ਾਨ ਹੋ ਗਏ, ਗੱਲ ਛੱਡ ਦਿਓ। ਫਿਰ ਦੂਜੀ ਗੱਲ, ਜਿਹੜਾ ਦਰਿਆ ਸੀ, ਉਹਨਾਂ ਜ਼ਮੀਨਾਂ 'ਤੇ ਰੇਤਾ ਪਾ ਗਿਆ ਤੇ ਉਹ ਜ਼ਮੀਨ ਇੰਨੀ ਖਰਾਬ ਹੋ ਗਈ, ਵਾਹੀ ਯੋਗ ਨਾ ਰਹਿ ਗਈ। ਉਸ ਤੋਂ ਬਾਅਦ ਵਿੱਚ ਪਾਣੀ ਉਤਰਿਆ ਤੇ ਲੋਕਾਂ ਨੇ ਉਹ ਜ਼ਮੀਨ ਮਾੜੀ ਹਲਕੀ ਫੁਲਕੀ ਪੱਧਰੀ ਕਰਕੇ ਕਿਸੇ ਨੇ ਕਿੱਲਾ, ਕਿਸੇ 2 ਕਿੱਲੇ, ਕਿਸੇ 4 ਕਿੱਲੇ, ਕੁਝ ਫਸਲ ਬੀਜੀ ਗਈ। ਹੁਣ ਫਸਲ ਪੱਕ ਕੇ ਤਿਆਰ ਹੋ ਗਈ ਤੇ ਹੁਣ ਇਹ ਜਿਹੜੇ ਸਾਡੇ ਦਿਹਾਤੀ ਦੇ ਐਮਐਲਏ ਨੇ ਰਜਨੀਸ਼ ਦਹੀਆ ਜੀ, ਇਹਨਾਂ ਨੇ ਇੱਕ ਪ੍ਰਸ਼ਾਸਨ ਨਾਲ ਰਲ ਕੇ, ਡੀਸੀ ਸਾਹਿਬ ਨੂੰ ਤੇ ਬੀਐਸਐਫ ਨਾਲ ਰਲ ਕੇ ਉਹ ਜਿਹੜਾ ਇੱਕ ਨੋਟਿਸ ਕਢਾ ਕੇ ਕਿਸਾਨਾਂ ਨੂੰ ਤੇ ਜੋ 195 ਨੰਬਰ ਗੇਟ ਹੈ ਉਹ ਬੰਦ ਕਰ ਦਿੱਤਾ ਕਿਸਾਨਾਂ ਵਾਸਤੇ। ਬੰਦ ਕੀ ਕੀਤਾ? ਜ਼ਮੀਨ ਹੈ ਉਹ ਘੱਟੋ ਘੱਟ 200-250 ਪਰਿਵਾਰ ਜਿਹੜਾ ਉੱਥੇ ਜਾਂਦਾ ਹੈ ਰੋਜ਼ ਡੇਲੀ, ਪਰ ਉਹ 'ਚ 300, 900, 1000 ਕਿੱਲਾ ਜ਼ਮੀਨ ਆ, ਜੋ 350 ਕਿੱਲਾ ਜ਼ਮੀਨ ਜਿਹੜੇ ਲੋਕਾਂ ਦੀ ਆ, ਉਹਨੂੰ ਰੋਕਿਆ ਗਿਆ ਹੈ।
ਕੰਡਿਆਲੀ ਤਾਰ ਤੋਂ।
ਕੰਡਿਆਲੀ ਤਾਰ ਤੋਂ ਅੱਗੇ, ਦਰਿਆ ਤੋਂ ਵੀ ਅੱਗੇ ਹੈ ਜੀ, ਸਤਲੁਜ ਦਰਿਆ ਤੋਂ ਅੱਗੇ ਹੈ। ਉਹਨਾਂ ਲੋਕਾਂ ਨੂੰ ਰੋਕਿਆ ਗਿਆ ਜਿਨ੍ਹਾਂ ਦੀ 300-350 ਕਿੱਲਾ ਪੈਲੀ, ਜਿਹੜੇ ਬਾਕੀ ਜ਼ਮੀਨ ਉਹ ਚਹੇਤੇ ਬੰਦੇ ਆ, ਉਹ ਅੱਜ ਵੀ ਜ਼ਮੀਨ ਤੋਂ ਪਾਰ ਜਾ ਰਹੇ ਨੇ, ਉਹ ਦਰਿਆ ਤੋਂ ਪਾਰ ਜਾ ਰਹੇ ਨੇ, ਤਾਰ ਤੋਂ ਅੱਗੇ ਜਾ ਰਹੇ ਨੇ, ਆਪਦੀ ਕਣਕ ਵੱਢ ਰਹੇ ਨੇ, ਕੋਈ ਸਰ੍ਹੋਂ ਵੱਢ ਰਿਹਾ। ਪਰ ਇਹਨਾਂ ਲੋਕਾਂ ਦੀ ਜਿਹੜੀ ਫਸਲ ਵਿੱਚੇ ਖੜ੍ਹੀ ਆ, ਕਈਆਂ ਨੇ ਸਰ੍ਹੋਂ ਵੱਢ ਕੇ ਰੱਖੀ ਆ, ਜੇ ਨਾ ਚੁੱਕੀ 2-4 ਦਿਨ, ਉਹ ਉਂਝ ਵੈਸੇ ਕਿਰ ਜਾਣੀ ਆ, ਉਹਦਾ ਕੋਈ ਫਾਇਦਾ ਨਹੀਂ। ਤੇ ਲੋਕਾਂ ਦੇ ਘਰਾਂ ਵਿੱਚ ਇੱਕ ਦਾਣਾ ਅਨਾਜ ਖਾਣ ਵਾਲਾ ਨਹੀਂ ਹੈਗਾ, ਕਿਉਂਕਿ ਪਿੱਛੇ ਪਹਿਲਾਂ ਪਾਣੀ ਆ ਗਿਆ, ਉਸ ਤੋਂ ਪਹਿਲਾਂ ਇੱਕ ਸਾਲ ਪਹਿਲਾਂ ਨਹੀਂ ਬੀਜਣ ਦਿੱਤੀ, ਤੇ ਫਿਰ ਜੇ ਇਹਨਾਂ ਨੇ ਅੱਜ ਰੋਕਣੀ ਸੀ, ਫਿਰ ਬੀਜਣ ਕਿਉਂ ਦਿੱਤੀ? ਹੁਣ ਇਹ ਆਂਹਦੇ ਨੇ ਵੀ ਇਹ ਜੋ ਉੱਥੇ ਫਸਲ ਵੱਢ ਕੇ ਉਹ ਸਰਕਾਰ ਦੇ ਖਾਤੇ ਜਮ੍ਹਾਂ ਕਰਾਓ। ਕਿਉਂ ਕਹੋ ਜਮ੍ਹਾਂ ਕਰਾਈਏ? ਅਸੀਂ ਉੱਥੇ ਲੱਖਾਂ ਕਰੋੜਾਂ ਰੁਪਏ ਤੇਲ ਬਾਲਿਆ, ਪੈਲੀਆਂ ਪੱਧਰੀਆਂ ਕੀਤੀ, ਰੇਤਾ ਚੁੱਕੀ, ਤੇ ਹੁਣ ਇਹਨੂੰ ਕਿਵੇਂ ਪੈਲੀ ਦੇ ਦਿੰਦੇ ਨੇ? ਇਸ ਵਾਸਤੇ ਧਰਨਾ ਲਾਇਆ ਹੈ ਵੀ ਇਹ ਜਿਹੜੀ ਕਿਸਾਨਾਂ ਦੀ ਫਸਲ ਬੀਜੀ ਆ, ਉਹ ਅਸੀਂ ਵਢਾ ਕੇ ਵੀ ਲਿਆਵਾਂਗੇ, ਅਗਲੀ ਫਸਲ ਬੀਜਾਂਗੇ ਵੀ, ਪਰ ਜਿੰਨਾ ਚਿਰ ਪ੍ਰਸ਼ਾਸਨ ਸਾਡੀ ਮੰਗ ਨੂੰ ਨਹੀਂ ਪੂਰਾ ਕਰਦਾ, ਇਹ ਅਸੀਂ ਅਣਮਿੱਥੇ ਸਮੇਂ ਬਾਅਦ ਧਰਨਾ ਇੱਥੇ ਲਾਇਆ ਹੈ। ਜੇ ਨਾ ਸਾਡੀ ਗੱਲ ਸੁਣੀ, ਕੱਲ੍ਹ ਨੂੰ ਹੋ ਸਕਦਾ ਅਸੀਂ ਭੁੱਖ ਹੜਤਾਲ ਤੇ ਬਹੀਏ ਜਾਂ ਵੱਡੇ ਰੋਡ ਵੀ ਰੋਕਾਂਗੇ, ਅਸੀਂ ਰੇਲ ਵੀ ਰੋਕ ਸਕਦੇ ਹਾਂ ਤੇ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਵੀ ਕਰ ਸਕਦੇ ਹਾਂ। ਪਰ ਜਿੰਨਾ ਚਿਰ ਸਾਡਾ ਇਹ ਫੈਸਲਾ, ਜਿੰਨਾ ਚਿਰ ਸਾਡੀ ਇਹ ਫਸਲ ਨਹੀਂ ਵੱਢਣ ਦਿੰਦੇ, ਅਸੀਂ ਇਹ ਆਪ ਇਹਦਾ ਧਰਨਾ ਲਗਾਤਾਰ ਜਾਰੀ ਰੱਖਾਂਗੇ।
ਜਿਹੜੇ ਆ ਪੋਸਟਰ ਲਗਾਏ ਨੇ ਰਿਸ਼ਵਤ ਮੰਗਣ ਦੇ, ਰੇਪ ਕੇਸ, ਇਹ ਕੀ ਮਾਮਲਾ?
ਇਹ ਸਾਰਾ ਕੁਝ ਸਹੀ ਲਾਇਆ ਜੀ, ਜਿੰਨੇ ਕਿਸਾਨਾਂ ਨੇ ਜਿੰਨੇ ਪੈਸੇ ਦਿੱਤੇ ਉਹ ਲਾਏ ਨੇ। ਉਹ ਆਉਣ ਵਾਲੇ ਸਮੇਂ ਤੁਹਾਨੂੰ ਇੱਕ ਦੋ ਦਿਨ ਇੱਥੇ ਲੰਮਾ ਚਿਰ ਇੱਥੇ ਬੈਠੇ ਅਸੀਂ, ਤੁਹਾਨੂੰ ਉਹਦੀ ਵੀਡੀਓ, ਜੋ ਵੀ ਫੋਟੋਗ੍ਰਾਫੀ ਹੋਈ ਆ ਪੈਸੇ ਦਿੰਦਿਆਂ ਦੀ ਜਾਂ ਜਿਹੜੀ ਗੱਲਬਾਤ ਹੋਈ ਆ,
ਉਹ ਪੋਸਟਰ ਕਿਹਦੇ ਲਾਏ?
ਰਜਨੀਸ਼ ਦਹੀਆ ਜੀ ਦੇ।
ਐਮਐਲਏ ਮੌਜੂਦਾ?
ਮੌਜੂਦਾ ਐਮਐਲਏ, ਜਿਹਨੇ ਪੈਸੇ ਲਏ ਨੇ, ਜਿਹੜਾ ਉੱਥੋਂ ਪੈਲੀ ਦੀ ਮੰਗ ਕਰ ਰਿਹਾ ਉੱਧਰੋਂ, ਕਿਸੇ ਮੈਂ 100 ਕਿੱਲਾ ਦਿਓ, ਕਿਸੇ ਦਾ 50 ਕਿੱਲਾ, ਕਿਸੇ ਦਾ 200 ਕਿੱਲਾ ਦਿਓ ਤੇ ਫਿਰ ਤੁਹਾਨੂੰ ਜਾਣ ਦਿਆਂਗਾ। ਉਹ ਤੁਹਾਨੂੰ ਸਾਰੀ ਵੀਡੀਓ ਅਸੀਂ ਤੁਹਾਨੂੰ ਦਿਆਂਗੇ, ਨਾਲ ਉਹਦੀ ਜਿਹੜੀ ਫੋਟੋਗ੍ਰਾਫੀ ਉਹ ਤੁਹਾਨੂੰ ਦਿਆਂਗੇ, ਜਿਹੜਾ ਪੱਕਾ ਸਬੂਤ। ਅਸੀਂ ਕੱਚਾ ਕੰਮ ਕਦੀ ਨਹੀਂ ਕਰਦੇ। ਜਿਹੜਾ ਕੰਮ ਕਰਾਂਗੇ ਉਹ ਅਸੀਂ ਆਵਾਜ਼ ਠੋਕ ਵਜਾ ਕੇ ਉਹਦੇ ਨਾਲ ਪ੍ਰੂਫ ਤੁਹਾਨੂੰ ਦਿਆਂਗੇ। ਹੁਣ ਚਿਰ ਕੱਚਾ ਕੰਮ ਕੋਈ ਨਹੀਂ ਹੋਣਾ।
ਪੈਸੇ ਮੰਗਣ ਦੀ ਇਹ ਉਹਨਾਂ ਕੋਲ ਵਿਜੀਲੈਂਸ ਨੂੰ ਦਿੱਤੀ ਕੋਈ ਜਾਂਦੀ ਹੈ?
ਨਹੀਂ, ਨਹੀਂ, ਸਾਡੇ ਕਿਸਾਨਾਂ ਕੋਲ ਵੀਡੀਓ ਹੈਗੀ, ਜਦੋਂ ਪੈਸੇ ਦਿੱਤੇ ਵੀਡੀਓ ਬਣਾਈ ਗਈ ਸੀ।
ਐਮਐਲਏ ਨੇ?
ਨਹੀਂ, ਅਸੀਂ ਬਣਾਈ ਹੈ। ਸਾਡੇ ਜਿਵੇਂ ਜਿਹਨੇ ਜਿੰਨੇ ਪੈਸੇ ਦਿੱਤੇ ਆ, ਜਦੋਂ ਐਮਐਲਏ ਪੈਸੇ ਦਿੱਤੇ, ਉਹ ਵੀਡੀਓ ਬਣਾਈ ਆ, ਉਹ ਵੀਡੀਓ ਤੁਹਾਨੂੰ ਵੀ ਪੇਸ਼ ਕਰ ਦਿਆਂਗੇ। ਉਹਦੀ ਕੋਈ ਉਹ 'ਚ ਚੱਕਰ ਨਹੀਂਗਾ, ਪਰ ਕੱਚਾ ਕੰਮ ਨਹੀਂ ਕੋਈ ਕਰਦੇ ਅਸੀਂ। ਪਰ ਜਿੰਨਾ ਚਿਰ ਇਹ ਸਾਡਾ ਫੈਸਲਾ ਹੱਲ ਨਾ ਹੋਇਆ, ਇਹ ਅਣਮਿੱਥੇ ਸਮੇਂ ਲਈ ਧਰਨਾ ਜਿਹੜਾ ਜਾਰੀ ਰਹੇਗਾ। ਹੋ ਸਕਦਾ ਸੜਕਾਂ ਬੰਦ ਹੋਣ, ਰੇਲ ਬੰਦ ਹੋਵੇ, ਇਹ ਬਾਅਦ ਦੀ ਗੱਲ ਆ।
ਸਰ, ਜਿਹੜੀ ਕਿਸਾਨਾਂ ਵੱਲੋਂ ਅੱਜ ਧਰਨਾ ਵੀ ਦਿੱਤਾ ਗਿਆ, ਤੁਹਾਡੇ ਤੇ ਆਰੋਪ ਵੀ ਲਗਾਏ ਗਏ ਨੇ, ਇੱਕ ਪੋਸਟਰ ਵੀ ਲਗਾਏ ਗਏ ਨੇ, ਕੀ ਇਹ ਮਾਮਲਾ?
ਆਰੋਪ ਕੀ ਲਾਏ ਨੇ?
ਆਰੋਪ ਇਹ ਲਗਾਏ ਨੇ ਰਿਸ਼ਵਤ ਮੰਗਣ ਦੇ।
ਅੱਛਾ, ਝੂਠ, ਬੇਬੁਨਿਆਦ ਦੋਸ਼ ਨੇ। ਇਹਨਾਂ ਕੋਲ ਜੇ ਕੋਈ ਸਾਹਮਣੇ ਤਾਂ ਆਵੇ ਨਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ, ਕੋਈ ਆਡੀਓ, ਕੋਈ ਵੀਡੀਓ, ਜਾਂ ਬੰਦਾ ਹੀ ਆ ਕੇ ਸਾਹਮਣੇ ਕਵੇ ਕਿ ਮੈਂ ਦਿੱਤੇ ਨੇ। ਕੱਲੇ ਦੋਸ਼ ਨੇ, ਦੋਸ਼ ਤਾਂ ਕਿਸੇ ਤੇ ਵੀ ਲਾ ਦੇਣਗੇ।
ਔਰ ਪੋਸਟਰ ਵੀ ਉਹਨਾਂ ਲਗਾਏ ਨੇ ਕਾਫੀ ਜ਼ਿਆਦਾ, ਜਿਹਦੇ ਤੇ ਲਿਖਿਆ FIR ਦਰਜ ਹੈ ਬਲਾਤਕਾਰ ਦੀ।
ਮੇਰੇ ਤੇ 2011-12 ਦੇ ਵਿੱਚ ਇੱਕ ਝੂਠਾ ਪਰਚਾ ਦਰਜ ਹੋਇਆ ਸੀਗਾ, ਉਹ ਉਦੋਂ ਹੀ ਖਾਰਜ ਹੋ ਗਿਆ ਸੀ। ਔਰ ਇਹ ਗੱਲ ਮੈਂ ਜਦੋਂ ਮੈਂ ਆਪਣੇ ਨੋਮੀਨੇਸ਼ਨਸ ਭਰੇ ਸੀਗੇ, ਉਸ ਨੋਮੀਨੇਸ਼ਨਸ ਪੇਪਰਾਂ ਦੇ ਵਿੱਚ ਵੀ ਮੈਂਸ਼ਨ ਕੀਤਾ ਹੋਇਆ ਸੀ।
ਕਿਉਂਕਿ NOC ਦੇਣੀ ਪੈਂਦੀ ਹੈ।
ਮੈਂ ਉਹੀ ਤਾਂ ਕਹਿ ਰਿਹਾ ਨਾ ਜੀ, ਮੈਂ ਉਹਦੇ ਵਿੱਚ, ਮੈਂ ਆਪਣੇ ਨੋਮੀਨੇਸ਼ਨਸ ਪੇਪਰ 'ਚ ਵੀ ਭਰੇ ਹੋਏ ਸੀ। ਮੈਨੂੰ ਇਹ ਲੱਗ ਰਿਹਾ ਵੀ ਇਹ ਜਿਹੜੀ ਚੀਜ਼ ਹੈਗੀ ਹੈ, ਜਿਹੜੇ ਮੇਰੇ ਤੇ ਐਲੀਗੇਸ਼ਨਸ ਲਾ ਰਹੇ ਨੇ, ਇਹ ਸਿਰਫ ਕਿਸੇ ਵਾਸਤੇ ਰਾਜਨੀਤਿਕ ਜ਼ਮੀਨ ਤਿਆਰ ਕੀਤੀ ਜਾ ਰਹੀ ਹੈ ਔਰ ਇਲੈਕਸ਼ਨ ਦਾ ਟਾਈਮ ਹੈ। ਇਲੈਕਸ਼ਨ ਦੇ ਟਾਈਮ ਦੇ ਵਿੱਚ ਤੁਹਾਨੂੰ ਪਤਾ ਇਹ ਚੀਜ਼ਾਂ ਆਮ ਗੱਲਾਂ ਨੇ ਔਰ ਇਹ ਕੋਈ ਨਾ ਕੋਈ ਰਾਜਨੀਤਿਕ ਤੌਰ ਤੇ ਇਸ ਚੀਜ਼ ਦਾ ਫਾਇਦਾ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕੀ ਇਹਨਾਂ ਨੂੰ ਆਗੂਕਾਰ ਬਣਾਇਆ ਕਿਸੇ ਨੇ?
ਕਿਹਨਾਂ ਨੂੰ?
ਕਿਸਾਨਾਂ ਨੂੰ ਇਹਦੇ।
ਇਹ ਦਰਅਸਲ ਇਹ ਕਿਸੇ ਨਾ ਕਿਸੇ ਪਾਰਟੀ ਨਾਲ ਤਾਂ ਰਿਲੇਟਡ ਨੇ ਨਾ। ਜਦੋਂ ਵੇਖਦੇ ਨੇ ਵੀ ਹੁਣ ਪਾਰਟੀਆਂ ਤਾਂ ਸਾਡੀ ਨਾ ਤਾਂ ਸਰਕਾਰਾਂ 'ਚ, ਨਾ ਆਉਣ ਵਾਲਾ ਕੋਈ ਭਵਿੱਖ ਹੈ, ਨਾ ਕਿਤੇ ਆ ਸਕਦੀਆਂ ਨੇ। ਪੰਜਾਬ ਦੇ ਲੋਕਾਂ ਨੂੰ ਇਹਨਾਂ ਜਿਹੜੀਆਂ ਰਵਾਇਤੀ ਪਾਰਟੀ ਸੀ ਉਹਨਾਂ ਨੂੰ ਨਕਾਰ ਦਿੱਤਾ। ਹੁਣ ਕਿਸਾਨੀ ਭੇਸ ਦੇ ਵਿੱਚ ਆ ਕੇ ਇਹ ਆਪਦੀ ਰਾਜਨੀਤੀ ਚਲਾ ਰਹੇ ਨੇ।
ਕੰਡਿਆਲੀ ਤਾਰ ਤੇ ਵੀ ਕਹਿ ਰਹੇ ਕਿ ਦਖਲਅੰਦਾਜ਼ੀ ਦਿੱਤੀ ਜਾ ਰਹੀ ਹੈ। ਮੈਂ
ਕੰਡਿਆਲੀ ਤਾਰ ਦਾ ਜਿਹੜਾ ਮੁੱਦਾ ਹੈਗਾ, ਉਹ ਦੋਨਾ ਤੇਲੂ ਮਲ ਦਾ ਹੈ, ਗੇਟ ਨੰਬਰ 195 ਦਾ।
ਹਾਂਜੀ, ਕਹਿੰਦੇ ਬੰਦ ਕੀਤਾ ਗਿਆ।
ਮੈਂ ਦੱਸ ਰਿਹਾ ਨਾ ਤੁਹਾਨੂੰ, ਉਹਦੇ 'ਚ ਕੀ ਹੈ ਕਿ ਬੰਦ ਕਰਨ ਦੀ ਪਾਵਰ BSF ਕੋਲ ਹੈ। ਉਹ ਗੇਟ BSF ਨੇ ਆਪਦੀ ਟਾਈਮਿੰਗ ਦੇ ਅਕੋਰਡਿੰਗ ਚਲਾਉਣਾ ਹੁੰਦਾ। ਦੂਜੀ ਗੱਲ ਹੈ, ਇਹਦੇ 'ਚ ਜਿਹੜੀਆਂ ਗਰੀਬ ਬੇਜ਼ਮੀਨੇ ਮਜ਼ਦੂਰ ਕਿਸਾਨ ਨੇ, ਉਹਨਾਂ ਵੱਲੋਂ ਸਮੇਂ-ਸਮੇਂ ਦੇ ਸਰਕਾਰਾਂ 'ਚ ਵੱਖ-ਵੱਖ MLA ਸਾਹਿਬਾਨਾਂ ਨੂੰ, ਜਦੋਂ ਜਿਹੜੇ ਸੀਗੇ ਮੌਕੇ ਤੇ, ਉਹਨਾਂ ਨੂੰ ਮੰਗ ਪੱਤਰ ਵਗੈਰਾ ਦਿੱਤੇ ਗਏ ਵੀ ਇਹ ਜ਼ਮੀਨਾਂ ਦਾ ਜਿਹੜਾ ਮਸਲਾ ਹੱਲ ਕੀਤਾ ਜਾਵੇ, ਸਾਨੂੰ ਰੋਟੀ ਰੋਜੀ ਕਮਾਉਣ ਦਾ ਹੱਕ ਮਿਲੇ, ਸਾਨੂੰ ਰੋਟੀ ਰੋਜੀ ਕਮਾਉਣ ਵਾਸਤੇ ਕੋਈ ਜ਼ਮੀਨ ਦਿੱਤੀ ਜਾਵੇ। ਸਾਰੀ ਦੀ ਸਾਰੀ ਜ਼ਮੀਨ ਸੈਂਟਰਲ ਗਵਰਨਮੈਂਟ ਦੀ ਆ, ਪੰਜਾਬ ਸਰਕਾਰ ਉਹਦੀ ਕਸਟੋਡੀਅਨ ਹੈ। ਮੈਂ ਇਹਦਾ ਇੱਕ ਮੁੱਦਾ ਪੰਜਾਬ ਵਿਧਾਨ ਸਭਾ 'ਚ ਵੀ ਚੱਕਿਆ ਸੀ। ਉਸ ਤੋਂ ਬਾਅਦ ਸਰਕਾਰ ਵੱਲੋਂ, FCR department ਵੱਲੋਂ ਇੱਕ ਪਾਲਿਸੀ ਬਣ ਗਈ। ਪਾਲਿਸੀ ਇਹ ਹੈ ਕਿ ਇਹ ਜਿਹੜੀ ਜ਼ਮੀਨ ਹੈ, ਇਹਨੂੰ 5-5 ਕਿੱਲਿਆਂ ਦੇ ਪਲਾਟ ਬਣਾ ਕੇ 5000 ਰੁਪਏ ਪ੍ਰਤੀ ਏਕੜ ਦੀ ਬੋਲੀ ਦੇ ਨਾਲ ਤੁਸੀਂ ਇਹ ਦੇ ਦਿਓ ਜਿਹੜੇ ਲੈਣਾ ਚਾਹਣ।
ਹੁਣ ਸਰਕਾਰ ਨੂੰ ਜਿਹੜਾ ਹੈਗਾ ਪਾਲਿਸੀ ਬਣਾ ਕੇ ਦੇਤੀ। ਦਰਅਸਲ ਇਹ ਕੀ ਚਾਹੁੰਦੇ ਨੇ? ਇਹ ਚਾਹੁੰਦੇ ਨੇ ਕਿ ਅਸੀਂ ਉਹ ਜ਼ਮੀਨ ਆਪ ਹੀ ਵਾਹੀਏ, ਅਸੀਂ ਸਰਕਾਰ ਨੂੰ 1 ਰੁਪਈਆ ਨਾ ਦਈਏ। ਜੇ ਇਹਨਾਂ ਦੀ ਜ਼ਮੀਨ ਦੇ ਉੱਤੇ ਕੋਈ ਹੱਕ ਬਣਦਾ ਹੈ, ਸਰਕਾਰ ਦੀ ਪਾਲਿਸੀ ਬਣ ਕੇ ਆ ਗਈ ਕਿ 5 ਏਕੜ ਮਿਲਣੇ ਆ, 5000 ਤੋਂ ਬੋਲੀ ਸ਼ੁਰੂ ਹੋਣੀ ਹੈ। ਇਹ ਭਾਵੇਂ 50 ਏਕੜ ਲੈ ਲੈਣ, ਭਾਵੇਂ 100 ਏਕੜ ਲੈ ਲੈਣ, ਭਾਵੇਂ 500 ਏਕੜ ਲੈ ਲੈਣ, ਬੋਲੀ ਦੇ ਦੇਣ। ਬੋਲੀ ਤੋਂ ਕਿਉਂ ਭੱਜਦੇ ਪਏ ਨੇ? ਇਹ ਗੱਲ ਕਰਦੇ ਨੇ ਵੀ ਅਸੀਂ ਆਬਾਦ ਕਰਿਆ, ਵੀ ਇੱਥੇ ਇਹ ਜੰਗਲ ਬੀਆਬਾਨ ਹੁੰਦਾ ਸੀ, ਅਸੀਂ ਇਹਨੂੰ ਆਬਾਦ ਕੀਤਾ। ਪਰ ਇੱਕ ਗੱਲ ਤਾਂ ਸੱਚਾਈ ਹੈ ਕਿ ਜ਼ਮੀਨ ਦੀ ਮਾਲਕ ਕੌਣ ਹੈ? Central government. ਜੇ ਤੁਸੀਂ ਆਬਾਦ ਕੀਤਾ ਹੈ, ਕਿਸੇ ਵੀ ਟਾਈਮ 'ਚ ਕੀਤਾ ਹੋਵੇ, ਤਾਂ ਤੁਸੀਂ ਉਹਦੀ ਫਸਲ ਵੀ ਚੱਕੀ ਹੈ, ਉਹਦਾ ਫਾਇਦਾ ਵੀ ਚੱਕਿਆ। ਹੁਣ ਸਰਕਾਰ ਦੇ ਉਹ ਮਾਲਕ ਤਾਂ ਨਹੀਂ ਬਣ ਗਏ। ਮਾਲਕ ਕੌਣ ਹੈ? ਸਰਕਾਰ। ਸਰਕਾਰ ਸਰਕਾਰੀ ਪ੍ਰਾਪਰਟੀ ਨੂੰ ਲੈ ਕੇ ਕੋਈ ਵੀ ਪਾਲਿਸੀ ਕਦੇ ਵੀ ਬਣਾ ਸਕਦੀ ਹੈ। ਜੇ ਇਹਨਾਂ ਨੂੰ ਪਾਲਿਸੀ ਪਸੰਦ ਨਹੀਂ ਹੈ, ਹਾਈ ਕੋਰਟ ਪਈ ਹੈ, ਸੁਪਰੀਮ ਕੋਰਟ ਆਨਰੇਬਲ ਹੈਗੇ, ਜਾਓ ਕੇਸ ਕਰ ਲੈਣ। ਸਰਕਾਰ ਨੇ ਇੱਕ ਗੱਲ ਕਹੀ ਵੀ 5 ਮਰਲੇ ਦੇ ਪਲਾਟ, ਸੌਰੀ, 5-5 ਕਿੱਲਿਆਂ ਦੇ ਪਲਾਟ 5000 ਰੁਪਏ ਦੀ ਰੇਟ ਤੇ ਬੋਲੀ ਸ਼ੁਰੂ ਕਰਾਂਗੇ। ਇਹ ਬੋਲੀ ਦੇ ਦੇਣ, ਲੈ ਜਾਣ, ਭਾਵੇਂ ਸਾਰੇ ਦਾ ਸਾਰਾ ਇੱਕ ਰਕਬਾ ਲੈ ਜਾਣ। ਇਹ ਸਿਰਫ ਇਹਨਾਂ ਦੀ ਇੱਕ ਅੜੀ ਹੈ ਕਿ ਜ਼ਮੀਨ ਵੀ ਅਸੀਂ ਵਾਹੁਣੀ ਹੈ ਔਰ ਮੁਫਤ ਵਾਹੁਣੀ ਹੈ, ਅਸੀਂ ਸਰਕਾਰ ਨੂੰ 1 ਰੁਪਈਆ ਨਹੀਂ ਦੇਣਾ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਤੁਹਾਨੂੰ ਕਹਿੰਦਾ ਵੀ ਤੁਸੀਂ ਇਹਨਾਂ ਤੋਂ ਇੱਕ ਸਵਾਲ ਕਰ ਲਓ ਵੀ ਕੀ ਤੁਸੀਂ ਬੋਲੀ ਦੇਣ ਨੂੰ ਤਿਆਰ ਹੋ? ਜੇ ਤੁਸੀਂ ਜ਼ਮੀਨ ਨੂੰ ਵਾਹੁਣਾ ਚਾਹੁੰਦੇ ਹੋ ਤਾਂ ਸਰਕਾਰ ਨੂੰ ਉਹਦੇ ਬਦਲੇ ਕੀ ਦੇਣਾ? ਜੇ ਸਰਕਾਰ ਕੋਲ ਪੈਸਾ ਆਏਗਾ ਤਾਂ ਡਿਵੈਲਪਮੈਂਟ ਤੇ ਲੱਗੂਗਾ, ਉਹਨਾਂ ਪਿੰਡਾਂ 'ਚ ਲੱਗੂਗਾ। ਆਹੀ ਰੌਲਾ ਹੈ ਕਿ ਇਹਨਾਂ ਨੇ ਅੜੀ ਬਣਾਈ ਹੈ ਕਿ ਅਸੀਂ ਨਹੀਂ ਛੱਡਣੀ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਕਿੰਨੀਆਂ ਹੀ ਜਥੇਬੰਦੀਆਂ ਨੇ, ਪੂਰੇ ਪੰਜਾਬ 'ਚ ਨੇ। ਫਿਰੋਜ਼ਪੁਰ ਹਰ ਜਥੇਬੰਦੀ ਦੀ ਹਰ ਪਿੰਡ ਦੇ ਵਿੱਚ ਇਕਾਈਆਂ ਨੇ। ਫਿਰੋਜ਼ਪੁਰ ਦਿਹਾਤੀ ਦੇ ਵਿੱਚ ਜੇ 34-35 ਜਥੇਬੰਦੀਆਂ ਨੇ, ਤਾਂ ਸਿਰਫ ਇਸੇ ਜਥੇਬੰਦੀ ਨੂੰ ਮੇਰੇ ਤੋਂ ਕਿਉਂ ਤਕਲੀਫ ਹੋ ਰਹੀ ਹੈ? ਇਹ ਤਕਲੀਫ ਮੇਰੇ ਤੋਂ ਨਹੀਂ ਹੈ, ਇਹ ਤਕਲੀਫ ਇਹਨਾਂ ਨੂੰ ਇਸ ਗੱਲ ਤੇ ਹੈ ਕਿਉਂਕਿ ਹੁਣ ਇਹਨਾਂ ਨੇ ਜਿਹੜੀਆਂ ਚੰਮ ਦੀਆਂ ਚਲਾਈਆਂ ਆਪਦੀਆਂ ਸਰਕਾਰਾਂ 'ਚ, ਆਪਦੀਆਂ ਪਾਰਟੀਆਂ 'ਚ, ਉਹ ਹੁਣ ਬੰਦ ਹੋ ਗਈ। ਹੁਣ ਮਾਨਯੋਗ ਭਗਵੰਤ ਮਾਨ ਸਾਹਿਬ ਦੀ ਸਰਕਾਰ ਜਿਹੜੀ ਹੈ, ਉਹ ਹਰ ਇੱਕ ਦੇ ਨਾਲ ਹੈ, ਉਹ ਗਰੀਬ ਨਾਲ ਵੀ ਹੈ, ਉਹ ਕਿਸਾਨ ਨਾਲ ਵੀ ਹੈ, ਹਰ ਇੱਕ ਦੇ ਨਾਲ ਹੈ। ਮਾਨ ਸਾਹਿਬ ਨੇ ਤਾਂ ਰੋਟੀ ਜੋਗੇ ਕੀਤਾ ਹੈ ਵੀ ਚਲੋ 5-5 ਕਿੱਲੇ ਆ, ਤੁਸੀਂ ਪਲਾਟ ਦੇ ਦੇਣੇ, ਆਪਦੀ ਰੋਟੀ ਖਾਈ ਜਾਓ, ਰੋਟੀ ਕਮਾਈ ਜਾਓ।